ਅਸੀਂ ਜੀ ਖੜੇ ਹੋਏ ਆ ਇੱਥੇ ਇਧਰਲੇ ਪਾਸੇ ਕਿਹੜੇ ਪਿੰਡ ਹੈ ਜੀ ਘੱਟਾ ਦੇ ਨੇ ਮੰਨੂ ਮਾਛੀ ਮੰਨੂ ਇੰਦਰਪੁਰ ਘੱਟਾ ਦੇ ਨੇ ਸਾਰੇ ਪਿੰਡ ਨੇ ਤੇ ਪਰੇ ਜਾ ਕੇ ਜਿੱਥੋਂ ਨਜ਼ਰ ਆਉਗਣਾ ਜਾਂ ਫਾਕ ਪਰੇ ਤਾਂ ਇੱਕ ਵਿਆਸ ਹੈ ਤੇ ਆਹ ਵੇਖ ਲਿਓ ਇਧਰ ਵਿਖਾ ਦੇ ਵੀ ਇਹ ਸਤਲੋ ਜੱਟ ਤੇ ਆਹ ਹੁਣ ਤੱਕ ਦਾ ਸਭ ਤੋਂ ਵੱਡਾ ਪਾੜ ਪੈ ਚੁੱਕਿਆ ਆ ਵੇਖੋ ਆ ਸਾਡੇ ਸਾਹਮਣੇ ਡਿੱਗਿਆ ਸਾਰਾ ਕੁਝ ਆ ਸਾਰਾ ਕੁਝ ਡਿੱ ਗਿਆ ਤੇੜਾ ਪੈ ਗਿਆ ਨੇ ਜਿੱਦਣ ਵਾਲਾ ਉਹ ਛਪੈਦੇ ਡਿੱਗੇ ਉਹ ਵੀ ਡਿੱਗਣ ਵਾਲੇ ਆ ਇਹ ਸਾਰਾ ਡਿੱਗ ਪਣਾ ਔਰ ਇਹ ਡਿੱਗਣ ਦਾ ਸਭ ਤੋਂ ਜਿਆਦਾ ਦੁੱਖ ਪਤਾ ਕਿਹਨੂੰ ਆਇਆ ਇਹਨੇ ਦਰਸ਼ਨ ਸਿੰਘ ਜੀ ਇਹਨਾਂ ਦੇ ਖੇਤ ਨੇ ਪੰਜ ਭਰਾ ਨੇ 6-6 ਕਿੱਲੇ ਜ਼ਮੀਨ ਹੈ ਇੱਥੇ ਵਿਚਾਰਿਆਂ ਨੇ ਸੁਬਾ ਦੇ ਲੱਗੇ ਹੋਏ ਨੇ ਨਾਲ ਇਹਨਾਂ ਦੇ ਬੰਦੇ ਵੀ ਆਏ ਕਿ ਯਾਰ ਆ ਛਪੈਦੇ ਛਪੂਦੇ ਗੱਟੇ ਸਿੱਟ ਕੇ ਤਰਪਾਲ ਪਾਖੇ ਉੱਤੇ ਤਾਰਾਂ ਕੁਝ ਰੋਕ ਲਈ ਨਹੀਂ ਰੁਕ ਪਾਇਆ ਤੇ ਟੁੱਟ ਗਿਆ ਕਿੰਨੀ ਜ਼ਮੀਨ ਆ ਤੁਹਾਡੀ ਪੰਜਾਂ ਦੀ 30 ਕਿੱਲੇ ਹਾਂਜੀ ਹਾਂਜੀ ਹੁਣ ਕੀ ਹੋਊਗਾ ਅੱਗੇ ਹਾਂ ਬਸ ਸਰਕਾਰਾਂ ਨੇ ਸਾਰੀ ਸਾਰ ਨਹੀਂ ਲੈਣੀ ਤੇ ਹੁਣ ਅਸੀਂ ਤੇ ਇਸ ਲੀਕ ਰਿਹਾ ਵੀ ਅਗੇ ਸਰਦੀਆਂ ਆਉਣਗੀਆਂ ਤਾਂ ਕੀ ਕਰਾਂ ਕਣਕ ਬੀਜੀ ਨਹੀਂ ਜਾਣੀ ਛੱਡੋ ਤਾਂ ਕਿ ਬੀਜੀ ਨਹੀਂ ਜੋ ਇਹ ਦੱਸੋ ਇਹ ਜਿਹੜਾ ਦਰਿਆ ਹੈ ਨਾ ਇਹ ਇੰਨੀ ਇੰਨੀ ਬਲਕਿ ਇੰਨੀ ਇੰਨੀ ਮਿੱਟੀ ਲੈ ਕੇ ਆਉਂਦਾ ਨਾਲ ਕੱਲਾ ਝੋਨਾ ਨਹੀਂ ਗਿਆ ਇਹ ਵਿਚਾਰੇ ਕਣਕ ਕਿਵੇਂ ਵੇਚਣਗੇ ਕਿਵੇਂ ਕਰਨਗੇ ਇਹਨਾਂ ਦੀ ਵੀ ਜ਼ਮੀਨ ਆ ਉਹ ਬਾਈ ਨੂੰ ਵੀ ਬੁਲਾਓ ਜਰਾ ਵੱਡੇ ਨੂੰ ਉਹ ਨੂੰ ਆਏ ਇੱਧਰ ਉਹਨ ਕਿਉਂ ਜੀ ਪ੍ਰਧਾਨ ਸਾਹਿਬ ਇੱਧਰ ਆਓ ਇਹ ਸਾਡੇ ਨਾਲ ਸਾਨੂੰ ਲਈ ਫਿਰਦੇ ਨੇ ਵਿਚਾਰੇ ਹਰ ਤਾਂ ਜਾਣਦੇ ਨੇ ਜਸਵੀਰ ਸਿੰਘ ਜੀ ਤੁਹਾਡੀ ਕਿੱਥੇ ਜਾਏ ਜ਼ਮੀਨ ਆ ਜੂਰੇ ਆ ਜੂ ਆ ਨਹੀਂ ਦਿਖਦਾ ਜਾਈ ਨਹੀਂ ਪਰ ਤੁਹਾਡੇ ਪਾਰ ਨਾਲ ਲੱਗ ਪਏ ਕਿੱਥੇ ਆ ਜ਼ਮੀਨ ਤੁਹਾਡੀ ਨਾਲ ਹੀ ਰੁਕਣੇ ਖੁਰਦ ਆ ਰੁਕਣੇ ਖੁਰਦ ਦੀ ਹੈ ਜੀ ਦੇਖੋ ਵੀਰ ਜੀ ਉੱਮੇ ਯਾਰ ਆਇਆ ਤੇਜ ਹਾਰ ਆਇਆ ਸਾਡੇ ਪੱਲੇ ਜਿਵੇਂ ਆਵੇ ਵੀ ਕੁਛ ਨਹੀਂ ਇਹ ਇੱਥੇ ਇਲਾਕਾ ਸਾਰਾ ਡੁੱਬਿਆ ਪਿਆ ਜੀ ਸਾਡਾ ਕੋਈ ਮਾਸਟਰ ਹੈ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ 15 ਸੀ 2007 ਵਾਲੀ ਜਨੂਨ ਮਾਲਕੀ ਆਖੀ ਦਿੱਤਾ ਜਾਂ ਸਾਡੇ ਨਾਲ ਜਿਹੜੀਆਂ ਗਰਦੋਰੀਆਂ ਵੀ ਕੱਟ ਦਿੱਤੀਆਂ ਗਈਆਂ ਸਾਡੇ ਨਾਲ ਜਿਹੜੇ ਗਰਦੋਰੀਆਂ ਬਾਲ ਕੀਤੀਆਂ ਜਾਂ ਜਿਹੜਾ ਕਿ ਸਾਨੂੰ ਕੋਈ ਸਰਕਾਰ ਵੱਲੋਂ ਉਹ ਮੁਆਵਜ਼ਾ ਆਉਂਦਾ ਥੋੜਾ ਬੋੜਾ ਹੱਥ ਬੰਨਣ ਲੋਕਾਂ ਦਾ ਗਰੀਬਾਂ ਦਾ ਹੋ ਜਾਂਦਾ ਇਹ ਉਹ ਗੱਲ ਕਰ ਰਹੇ ਨੇ ਇਹ ਉਹ ਗੱਲ ਹੈ ਜਿਹੜੀ ਮਾਲਕੀ ਦੀ ਹੈ ਜਿਹੜੀ ਦਰਿਆ ਥੱਲੇ ਮਾਲਕੀ ਹੈ ਜਿਹਦਾ ਅਸੀਂ ਬੜੇ ਚਿਰ ਦੇ ਰੌਲਾ ਬਾਰੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਗੱਲਾਂ ਬਹੁਤ ਕਰ ਲੀਆਂ ਪ੍ਰਧਾਨ ਜੀ ਵੀ ਸਾਡੇ ਨਾਲ ਨੇ ਤੁਹਾਨੂੰ ਹੱਕ ਹੁਣ ਇੱਕ ਪਾਸੇ ਗੱਲ ਲਾ ਕੇ ਛੱਡਾਂਗੇ ਅਸੀਂ ਟੈਕਨੀਕਲ ਬੰਦਿਆਂ ਨਾਲ ਵੀ ਲੱਗੇ ਹੋਏ ਆਂ ਕਮਿਸ਼ਨ ਬਣਾਉਣ ਦੀ ਗੱਲ ਕਰ ਰਹੇ ਆਂ ਹੁਣ ਉਹ ਚੀਜ਼ ਨਹੀਂ ਹੋਣ ਦੇਵਾਂਗੇ ਜੋ ਪਹਿਲਾਂ ਤੋਂ ਹੁੰਦੀ ਆਈ ਆ ਹਰ ਛੇਕੜੀ ਉਹ ਸਾਹਮਣੇ ਵਿਖਾਈ ਉਹ ਹੈਗਾ ਜਿਹੜਾ ਪਿੰਡ ਹੈ ਰੁਕਨੇ ਕਲਾ ਹੈ ਉਹ ਉੱਥੇ ਵੀ ਸੱਤ ਲੋਜ ਦਾ ਤੁਸੀਂ ਬੰ ਟੁੱਟਿਆ ਪੀ ਉੱਥੇ ਉਹ ਬੰਨ ਰੇ ਨੇ ਵਿਚਾਰੇ ਉਧਰਲੇ ਕਾ ਲੱਗੇ ਇੱਥੇ ਜਿਹੜਾ ਅਸੀਂ ਤੁਰ ਕੇ ਆਏ ਆਂ ਜਿੱਥੇ ਉਹਨਾਂ ਨੇ ਬੰਨ ਟੁੱਟਣੋਂ ਬਚਾਲਿਆ ਸੀ ਧਾਰੇ ਵਾਲੇ ਪਿੰਡ ਤੋਂ 2 ਕਿਲੋਮੀਟਰ ਗਾਂ ਆ ਕੇ ਜਮਾਲੀ ਵਾਲੇ ਦੇ ਸਾਹਮਣੇ ਜਮਾਲੀ ਵਾਲੇ ਦੇ ਸਾਹਮਣੇ ਉਤੋਂ 15 ਕਿਲੋਮੀਟਰ ਅੱਗੇ ਆਏ ਆਂ ਔਰ ਪੰਜ ਤੋਂ 6 ਜਗ੍ਹਾ ਤੇ ਇਹ ਟੁੱਟਣ ਵਾਲਾ ਸਤਲੋ ਤੇ ਇੱਥੇ ਇਹਨਾਂ ਦਾ ਥਾਂ ਨਹੀਂ ਕਿ ਉਹਨਾਂ ਉਹ ਇੱਕ ਹੋਰ ਗੱਲ ਦੱਸਾਂ ਅਸੀਂ ਬਹੁਤ ਸਾਰੀਆਂ ਜਗ੍ਹਾ ਤੇ ਖੜੇ ਆਂ ਜਿੱਥੇ ਦਰਿਆ ਬਹੁਤ ਉੱਚਾ ਹੈ ਇੱਧਰ ਜ਼ਮੀਨ ਬਹੁਤ ਨੀਵੀਂ ਆ ਜੇ ਉੱਥੇ ਟੁੱਟ ਗਈ ਇੱਥੇ ਤਾਂ ਬੇ ਵੀ ਬਰਾਬਰ ਐ ਬਾਲਾ ਬਰਾਬਰ ਤਾਂ ਨਹੀਂ ਉੱਥੇ ਤਾਂ ਪਾਣੀ ਐ ਡਿੱਗੂਗਾ ਇੱਧਰ ਜਿਵੇਂ ਝੜਨਾ ਬੈਂਦਾ ਬਹੁਤ ਉੱਚਾ ਜੀ ਬਹੁਤ ਉੱਚਾ ਦਰਿਆ ਉੱਚਾ ਹੁੰਦਾ ਦਰਿਆ ਉੱਚਾ ਕਿਉਂ ਹੁੰਦਾ ਤੁਹਾਨੂੰ ਪਤਾ ਤੁਹਾਨੂੰ ਤਾਂ ਪਤਾ ਹੀ ਹੋਣਾ ਬਿਲਕੁਲ ਜੀ ਹਰ ਸਾਲ ਆੜ ਆਉਂਦਾ ਹਾਂ ਜ਼ਮੀਨ ਮਿੱਟੀ ਆਉਂਦੀ ਆ ਹੁਣ ਇਹ ਕੁਦਰਤ ਨੇ ਕਿਉਂ ਬਣਾਇਆ ਅਸੀਂ ਐ ਕਿ ਦਰਿਆ ਇੱਥੇ ਫਿਰ ਪਰੇ ਫਿਰ ਪਰੇ ਹਾਂਜੀ ਇਸ ਲਈ ਕਿ ਜਿਹੜੀ ਉਪਜਾਊ ਮਿੱਟੀ ਆਈ ਇਨੂੰ ਤੁਸੀਂ ਵਾੜੋ ਤੇ ਦਰਿਆ ਪਰੇ ਚਲਿਆ ਗਿਆ ਫਿਰ ਪਰੇ ਚਲਿਆ ਗਿਆ ਇਹ ਪਤਾ ਪ੍ਰਤਾਪ ਸਿੰਘ ਕੈਰੋਨ ਨੇ ਕੀਤਾ ਯਾਦ ਆ ਤੁਹਾਨੂੰ ਉਹਨੇ ਕੀਤਾ ਸੀ ਇੱਥੇ ਹਰੀਕੇ ਆ ਨਾ ਅੱਗੇ ਜਿੱਥੇ ਆਫੀਸ਼ੀਅਲੀ ਸੰਗਮ ਹੁੰਦਾ ਵਿਆਸ ਤੇ ਸਤਲੁਜ ਦਾ ਉਥੋਂ ਇਹਨਾਂ ਨੇ ਨਹਿਰਾਂ ਗੱਡਣੀਆਂ ਸੀ ਤੇ ਉਹਦੇ ਕਰਕੇ ਉਹਨਾਂ ਨੇ ਆ ਦਰਿਆਵਾਂ ਨੂੰ ਬੰਨ੍ਹ ਮਾਰਤੇ ਦੀ ਨੂੰ ਤੁਸੀਂ ਤੁਸੀ ਬਣਾਣੇ ਹੁਣ ਇਹ ਦਰਿਆ ਰੋਕ ਗਏ ਹਾਂਜੀ ਤੇ ਤੁਹਾਡੀ ਮਾਲਕੀ ਵੀ ਰੁਕ ਗਈ ਕੁਦਰਤ ਨੇ ਦਰਿਆ ਹਿੱਲਣ ਜੁਲਣ ਵਾਲੇ ਬਣਾਏ ਆ ਇਹ ਇੰਨਾ ਨੇ ਬੰਨ੍ਹ ਮਾਰਤਾ ਹੁਣ ਕੀ ਹੋ ਗਿਆ ਕਿ ਦਰਿਆ ਇੱਕ ਥਾਂ ਤੇ ਖੜਾ ਹੈ ਮਿੱਟੀ ਆਈ ਜਾ ਰਹੀ ਹੈ ਤੇ ਦਰਿਆ ਉੱਚਾ ਹੋ ਜਾ ਰਿਹਾ ਮੈਨੂੰ ਦੱਸੋ ਇੰਨਾ ਖੇਤਾਂ ਦਾ ਕੀ ਬਣੂਗਾ ਮੈਂ ਕਹਿੰਦਾ ਜੀ ਕੁਛ ਨਹੀਂ ਛੋਣ ਦੇ ਕੋਈ ਭੋਰਾ ਹੋਰ ਜੇ ਆਪਾਂ ਉਮੀਦ ਕਰਕੇ 25 30 ਸਾਲਾਂ ਬਾਅਦ ਦਰਿਆ ਇੱਥੇ ਖੜਾ ਹੋਊਗਾ ਤੇ ਜ਼ਮੀਨ ਕਿੱਧਰ ਜਾਊਗੀ ਤੇ ਮੈਂ 10 ਫੁੱਟ ਨਹੀਂ ਵੀ ਹੋ ਜਾਣੀ 10 ਫੁੱਟ ਨਹੀਂ ਵੀ ਹੋਣਾ ਤੇ ਫਿਰ ਦਰਿਆ ਵੜੂ ਨਹੀਂ ਬਿਲਕੁਲ ਜੀ ਐਂ ਪਿੰਡਾਂ ਤੋਂ ਉੱਚਾ ਕਿ ਇਹ ਤਾਂ ਮਿੱਟੀ ਪਈ ਜਾਣੀ ਆ ਆ ਤੁਹਾਨੂੰ ਪਤਾ ਹੈ ਅਮਰੀਕਾ ਚਾਈ ਬੰਨ ਬਣਾਏ ਗਏ ਸੀ ਉਹਨਾਂ ਨੇ ਤੋੜਤੇ ਆ ਉਹ ਆਦੇ ਅਨੈਚਰਲ ਹੈ ਸੁਖਰਾਮ ਜੀ ਉਹਨਾਂ ਨੇ ਤੋੜਤੇ ਜੀ ਜੀ ਉਹ ਆਦੇ ਇਹ ਨਹੀਂ ਚਾਹੀਦੇਗੇ ਤਾਂ ਕੁਦਰਤ ਨੇ ਇੱਕ ਸਿਸਟਮ ਫਿਕਸ ਕੀਤਾ ਹੈ ਜਿਹਨੂੰ ਬੰਦੇ ਨੇ ਖਰਾਬ ਕਰਤਾ ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਹਾਂ ਹੈਗਾ ਸੱਤ ਲੋਜ ਜਿਹੜਾ ਭਾਖੜਾ ਸੁਣਿਆ ਹੈ ਨਾ ਭਾਖੜਾ ਤੋਂ ਜਦੋਂ ਪਾਣੀ ਛੱਡਿਆ ਜਾਂਦਾ ਉਹ ਇਦੇ ਚ ਆਉਂਦਾ ਹੈ ਬਿਲਕੁਲ ਔਰ ਜਦੋਂ ਉੱਥੇ 60000 ਕਿਊਸਿਕ ਤੋਂ ਜ਼ਿਆਦਾ ਛੱਡ ਦਿੰਦੇ ਆ ਤੇ ਫਲੱਡ ਬਣ ਜਾਂਦਾ ਹੈ ਉਹਦਾ ਸਾਥੀ ਹੈ ਲੇਕਿਨ ਮੀਂਹ ਵਾਲੇ ਦਿਨਾਂ ਚ ਹੋਰ ਪਾਣੀ ਵੀ ਜੁੜਦਾ ਇਕੱਠਾ ਹੋ ਜਾਂਦਾ ਹੁਣੇ ਲੱਖ ਤੋਂ 1.5 ਲੱਖ ਕਿਊਸਿਕ ਆ ਜਿਹੜਾ ਤੁਹਾਡੀਆਂ ਜ਼ਮੀਨਾਂ ਨੂੰ ਪੈ ਗਿਆ ਤੇ 20 ਕਿਲੋਮੀਟਰ ਪਹਿਲਾਂ ਹੀ ਬਿਆਸ ਨਾਲ ਇਕੱਠਾ ਹੋ ਗਿਆ ਇਹੋ ਜਿਹੜਾ ਵਿਆਸ ਹੈ ਉਧਰੋਂ ਵਿਆਸ ਰਿਆ ਹੋਇਆ ਹੈ ਪੌਂਗ ਡੈਮ ਹੈ ਉਥੋਂ ਪਰਸੋਂ 1 ਲੱਖ ਤੇ 10 ਹਜ਼ਾਰ ਕਿਊਸਿਕ ਛੱਡਿਆ ਹੋਇਆ ਸੀ ਉਹਨੇ ਜੁੜ ਕੇ ਸਮਝ ਲਓ 2 ਲੱਖ ਕਿਊਸਿਕ ਬਣ ਗਿਆ ਤੇ 90 ਹਜ਼ਾਰ ਕਿਊਸਿਕ ਤੋਂ ਉੱਤੇ ਵਿਆਸ ਸੰਭਾਲ ਨਹੀਂ ਸਕਦਾ ਉਦੋਂ ਬਾਅਦ ਫਲੱਡ ਆ ਜਾਂਦਾ ਹੁਣ ਇਹ ਦੱਸੂਗੇ ਤੁਸੀਂ ਇਹ ਜੋ ਹੋਇਆ ਇਹ ਕੁਦਰਤ ਨੇ ਨਹੀਂ ਕੀਤਾ ਅਸੀਂ ਆਏ ਆ ਮੇਰੇ ਪਿੰਡ ਤੋਂ ਮਰਾੜਾਂ ਤੋਂ ਕੱਲ ਆਇਆ ਅਸੀਂ ਅੰਮ੍ਰਿਤਸਰ ਤੋਂ ਜਿਵੇਂ ਫਤੇਗੜ ਚੂੜੀਆਂ ਲੰਬੇ ਉਦੋਂ ਲੰਘਣ ਤੋਂ ਬਾਅਦ ਜ਼ਮੀਨਾਂ ਜਮਾਂ ਕਲੀਅਰ ਸੀ ਮੀਂਹ ਨਾਲ ਪਾਣੀ ਬਿਲਕੁਲ ਨਾ ਮਾਤਾਰ ਸੀ ਇਧਰ ਮੇਰੇ ਪਿੰਡ ਵੱਲੋਂ ਆਏ ਫਰੀਦਕੋਟ ਵੱਲੋਂ ਕੋਈ ਪਾਣੀ ਨਹੀਂ ਸੀ ਪਾਣੀ دریاਵਾਂ ਦੇ ਨਾਲ ਹੈ ਤੇ دریاਵਾਂਾਂ 'ਚ ਇਹ ਉੱਚ ਇੰਨਾ ਵਧਿਆ ਕਿਉਂਕਿ ਡੈਮਾਂ ਤੋਂ ਪਾਣੀ ਜ਼ਿਆਦਾ ਛੱਡਿਆ ਜਾ ਰਿਹਾ ਉਹ ਤੁਸੀਂ ਕੀ ਕਹਿ ਰਹੇ ਹੋ ਕਿ ਜੀ ਡੈਮ 'ਚ ਪਾਣੀ ਆ ਰਿਹਾ ਹੈ ਉੱਤੋਂ ਇੱਕ ਦੱਸੋਗੇ ਡੈਮ ਬਣਾਈ ਕਾਦੇ ਲਈ ਹੈ ਕਿ ਉੱਤੋਂ ਆ ਰਹੇ ਪਾਣੀ ਨੂੰ ਸੰਭਾਲ ਸਕੋ ਤੁਸੀਂ ਉਹਦਾ ਲੈਵਲ ਪਹਿਲਾਂ ਘੱਟ ਕਿਉਂ ਨਹੀਂ ਕੀਤਾ ਪਾਖੜਾ ਦਾ ਲੈਵਲ ਹੈ ਭਾਈ ਜੀ 1690 95 ਫੁੱਟ ਇਹਨਾਂ ਨੇ ਪਹਿਲਾਂ ਹੀ ਉੱਪਰ ਕਰ ਲਿਆ 1670 ਤੱਕ ਤੇ ਪੌਂਗਦਾ ਹੈਗਾ 4 ਮਤਲਬ 1410 ਇਹਨਾਂ ਨੇ ਉੱਥੇ ਵੀ 1390 ਤੱਕ ਕਰ ਲਿਆ ਤੇ ਜਦ ਕਿ ਸਤੰਬਰ ਤੱਕ ਸਤੰਬਰ ਦੇ ਮਹੀਨੇ ਤੱਕ ਮੀਂਹ ਪੈਣੇ ਆ ਮੌਨਸੂਨ ਹੈਗੀ ਐ ਤੁਸੀਂ ਇਹ ਬਾਅਦ ਚ ਭਰੋ ਨਾ ਹਾਂਜੀ ਹਾਂਜੀ ਬਾਅਦ ਚ ਭਰੋ ਕੋਣੀ ਕੋਣੀ ਕੋਈ ਗੱਲ ਨਹੀਂ ਸਾਡੇ ਕਰੀਆਂ ਸਾਰੀਆਂ ਆ ਸਾਰਾ ਪਾੜ ਹੀ ਬਣ ਜਾਣਾ ਏ ਕਿਉਂ ਕੀਤਾ ਇਹਦਾ ਦੱਸਣਗੇ ਇਹਦਾ ਹਰਜਾ ਇਹ ਸਾਜ਼ਿਸ਼ ਹੈ ਇਹ ਮਿਸਟੇਕ ਹੈ ਜਾਂ ਸਟ੍ਰੈਟੇਜੀ ਹੈ ਇਹ ਕੌਣ ਦੱਸ ਪਾਊਗਾ ਜਾਂਚ ਤੇ ਜਾਂਚ ਕਿਹਨੇ ਕਰਨੀ ਹੈ ਜੁਡੀਸ਼ੀਅਲ ਕਮਿਸ਼ਨ ਬਿਠਾਓ ਜਿਹਦੇ ਪੰਜਾਬ ਦੇ ਲੋਕ ਹੋਣ ਤੁਹਾਡਾ ਵਾਟਰ ਰੈਗੂਲੇਟਰ ਵੀ ਪੰਜਾਬ ਦਾ ਨਹੀਂਗਾ ਜਦੋਂ ਪਾਣੀ ਛੱਡਣ ਤਾਂ ਉਹਨਾਂ ਨੂੰ ਹਮਦਰਦੀ ਹੋਵੇ ਹਮਦਰਦੀ ਹੋਵੇ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਇਨ੍ਹਾਂ ਉੱਤੇ ਖੇਤਾਂ ਨਾਲ ਕਿ ਯਾਰ ਜੇ ਇੰਨਾ ਪਾਣੀ ਛੱਡਤਾ ਤਾਂ ਮਰ ਜਾਣਗੇ ਵਿਚਾਰੇ ਕੌਣਾ ਉੱਥੇ ਵਾਟਰ ਰੈਗੂਲੇਟਰ ਪੰਜਾਬ ਦਾ ਨਹੀਂ ਬੀਬੀਐਮਬੀ ਦੇ ਉੱਤੇ ਮੈਂਬਰ ਕੌਣ ਨੇ ਪੰਜਾਬ ਦਾ ਇੱਕ ਵੀ ਨਹੀਂ ਜਦ ਕੇ ਹੱਕ ਉਹਦੇ ਤੇ ਸਾਡਾ ਬੰਦਾ ਹੈ ਕੰਟਰੋਲ ਪੰਜਾਬ ਦਾ ਹੋਣਾ ਚਾਹੀਦਾ ਅਸੀਂ ਆਪਣੀ ਮਰਜ਼ੀ ਨਾਲ ਨਹਿਰ ਨਹੀਂ ਕੱਢ ਸਕਦੇ ਆਹ ਨਾਲ ਦਰਿਆ ਐ ਇਧਰ ਦਰਿਆ ਐ ਜਦੋਂ ਇਹਨਾਂ ਨੇ ਪਾਣੀ ਕੱਢਣਾ ਉਹ ਬੋਰ ਕਰਕੇ ਕਿ ਇਹਨਾਂ ਨੂੰ ਲਾਉਂਦੇ ਤੇ ਆ ਜਦੋਂ ਦਰਿਆ ਚੜਦਾ ਬੋਰ ਇਹਨਾਂ ਦਾ ਖਰਾਬ ਹੋ ਜਾਂਦਾ ਬੋਰ ਨਾਲ ਲਾਉਂਦੇ ਪਾਣੀ ਇੰਜਨ ਸਮੇਤ ਹਾਂਜੀ ਇੰਜਨ ਸਮੇਤ ਇੰਜਨ ਸਮੇਤ ਖਤਮ ਹੁੰਦਾ ਸੀ ਵੀ ਅਸੀਂ ਕੋਈ 7-8 ਬਾਅਦ ਚ ਵੇਖੀ ਬਿਲਕੁਲ ਜੀ ਆਹ ਉਹ ਸਾਹਮਣੇ